ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਦੇ ਵੱਲੋਂ ਆਉਣ ਵਾਲੀ 15 ਤਰੀਕ ਨੂੰ ਡੀਸੀ ਦਫ਼ਤਰ ਦੇ ਮੂਹਰੇ ਜਿਹੜਾ ਧਰਨਾ ਦੇਣ ਜਾ ਰਹੇ ਹਾਂਗੇ, ਕਿਉਂਕਿ ਕਿਸਾਨਾਂ ਦੇ ਉੱਤੇ ਜੋਰਾ ਜਰਬੀ ਦੇ ਨਾਲ ਥੋਪੀ ਤੁਰੇ ਜਾਂਦੇ ਨੇਗੇ। ਕਹਿੰਦੇ ਝੋਨੇ ਦੀ ਪਰਾਲੀ ਨੂੰ, ਰਹਿੰਦ ਖੂੰਹਦ ਨੂੰ ਅਸੀਂ ਅੱਗ ਨਹੀਂ ਲਾਉਣ ਦਿੰਦੇ ਹਾਂਗੇ ਤੇ ਇਹਨਾਂ ਦੇ ਉੱਤੇ, ਕਿਸਾਨਾਂ ਤੇ ਪਰਚੇ ਪਾਵਾਂਗੇ ਤੇ ਜੇਲ੍ਹਾਂ ਦੇ ਵਿੱਚ ਸਿੱਟਾਂਗੇ ਤੇ ਉਹਨਾਂ ਨੂੰ ਵੱਡੇ ਜੁਰਮਾਨੇ ਪਾਵਾਂਗੇ। ਅਸੀਂ ਸਰਕਾਰ ਨੂੰ ਦੱਸਣ ਦੀ ਖਾਤਰ ਜਾਵਾਂਗੇ 15 ਤਰੀਕ ਨੂੰ ਵੀ ਜੇ ਨਾ ਤੁਸੀਂ ਕਿਸਾਨਾਂ ਨੂੰ ਮਸ਼ੀਨਾਂ ਮੁਹੱਈਆ ਕੀਤੀਆਂ ਤੇ ਨਾ ਉਹਨਾਂ ਦੇ ਪ੍ਰਬੰਧ ਕੀਤੇ ਵਧੀਆ, ਤਾਂ ਅਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਾਵਾਂਗੇ। ਜਿੰਨੇ ਪਰਚੇ ਪਾਉਣੇ ਹੋਏ ਸਰਕਾਰ ਪਾ ਦੇ, ਕੋਈ ਸਾਨੂੰ ਪਰਚਿਆਂ ਦਾ ਡਰ ਨਹੀਂ ਹੈਗਾ ਤੇ ਨਾ ਅਸੀਂ ਡਰ ਕੇ ਚੱਲੀਏ ਪਰ ਸਰਕਾਰ ਤੋਂ। ਪਰ ਅਸੀਂ ਜ਼ਰੂਰ ਕਹਿੰਦੇ ਹੈਗੇ, ਅਸੀਂ ਪਿਛਲੇ 4-5 ਸਾਲਾਂ ਤੋਂ ਲੈ ਕੇ ਅਸੀਂ ਮੰਗ ਕਰਦੇ ਆਉਂਦੇ ਹਾਂ, ਚਾਹੇ ਤਾਂ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ 6000 ਤੋਂ ਲੈ ਕੇ 7000 ਰੁਪਏ ਤੱਕ ਕਿਸਾਨਾਂ ਨੂੰ ਦਿੱਤਾ ਜਾਵੇ, ਉਹ ਪਰਾਲੀ ਵੱਢੇ ਤੇ ਉਹਨੂੰ ਬਾਹਰ ਕਢਵਾ ਲੇ ਕਿਸਾਨ। ਜੇ ਨਹੀਂ ਉਹ ਵੀ ਕੁਛ ਦੇਣਾ, ਤਾਂ ਫੇਰ ਕਿਹਾ ਸੀ ਕੁਆਂਟਲ ਦੇ ਮਗਰ 100-150 ਰੁਪਈਆ ਬੋਨਸ ਦੇਵੇ ਸਰਕਾਰ, ਅਸੀਂ ਝੋਨੇ ਦੀ ਪਰਾਲੀ ਦਾ ਹੱਲ ਫੇਰ ਵੀ ਕੱਢ ਲਾਂਗੇ। ਸਰਕਾਰ ਨੇ ਉਹ ਦੇਣ ਦੀ ਬਜਾਏ, ਮਸ਼ੀਨਾਂ ਦੇਣ ਦੀ ਬਜਾਏ ਕਿਸਾਨਾਂ ਦੇ ਉੱਤੇ ਥੋਪ ਦਿੱਤਾ ਵੀ ਅਸੀਂ ਪਰਚੇ ਪਾਵਾਂਗੇ, ਸਾਨੂੰ ਪਰਚਿਆਂ ਪੁਰਚਿਆਂ ਤੋਂ ਕੋਈ ਡਰ ਨਹੀਂ। ਜੇ ਸਾਨੂੰ ਆਹ ਚੀਜ਼ਾਂ ਨਾ ਦਿੱਤੀਆਂ ਤਾਂ ਪਰਾਲੀ ਨੂੰ, ਝੋਨੇ ਦੀ ਨੂੰ ਅੱਗ ਲਾਉਣ ਨੂੰ ਕਿਸਾਨ ਸਾਡੇ ਮਜਬੂਰ ਹੋਣਗੇ ਤੇ ਉੱਥੇ ਜਾ ਕੇ ਨਾਲ ਜਥੇਬੰਦੀਆਂ ਖੜਨਗੀਆਂ ਤੇ ਝੋਨੇ ਦੀ ਪਰਾਲੀ ਨੂੰ ਫਿਰ ਅਸੀਂ ਅੱਗ ਲਵਾਵਾਂਗੇ ਤੇ ਲਾਵਾਂਗੇ ਜਾ ਕੇ ਵਿੱਚ, ਤੇ ਅਸੀਂ ਪਿੱਛੇ ਨਹੀਂ ਹਟਾਂਗੇ, ਡਰ ਕੇ ਨਹੀਂ ਬੈਠਾਂਗੇ।